Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਕਰਾਂਗੇ ਅੱਜ ਧੀਰੇਂਦਰ ਸ਼ਾਸਤਰੀ ਦੀ ਜ਼ਿੰਦਗੀ ਦੇ ਬਾਰੇ। ਸਾਈਕਲ ਤੋਂ ਪ੍ਰਾਈਵੇਟ ਜੈਟ ਦੀ ਸਵਾਰੀ ਕਰਨ ਵਾਲੇ ਧੀਰੇਂਦਰ ਸ਼ਾਸਤਰੀ ਦੇ ਮਸ਼ਹੂਰ ਹੋਣ ਦੀ ਕਹਾਣੀ ਆਪਾਂ ਸੁਣਾਵਾਂਗੇ ਤੁਹਾਨੂੰ ਅੱਜ। ਸੋ ਵੀਡੀਓ ਆਦਿ ਬੜੀ ਹੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਮੱਧ ਪ੍ਰਦੇਸ਼ ਦੇ ਛਤਰਪੁਰ ਜ਼ਿਲ੍ਹੇ ਦੇ ਇਤਿਹਾਸਕ ਖਜੁਰਾਹੋ ਮੰਦਿਰ ਦੁਨੀਆ ਭਰ ਦੇ ਲੋਕਾਂ ਦਾ ਧਿਆਨ ਖਿੱਚਦੇ ਨੇ। ਇਹ ਮੰਦਿਰ ਅਤੇ ਇੱਥੋਂ ਦੀਆਂ ਮੂਰਤੀਆਂ ਕਲਾਕਾਰੀ ਦੀ ਸ਼ਾਨਦਾਰ ਉਦਾਹਰਣ ਨੇ। ਇਸੇ ਖਜੁਰਾਹੋ ਵੱਲ ਦਿੱਲੀ ਤੋਂ ਜਾਂਦੀ ਰੇਲ ਗੱਡੀ ਅਕਸਰ ਛਤਰਪੁਰ ਦੇ ਕੋਲ ਰੁਕਦੀ ਹੈ। ਇਹ ਕੋਈ ਸਟੇਸ਼ਨ ਨਹੀਂ ਹੈ, ਇਹ ਤਾਂ ਉਹ ਥਾਂ ਹੈ ਜਿੱਥੇ ਖਾਸ ਤੌਰ ਉੱਤੇ ਮੰਗਲਵਾਰ, ਸ਼ਨੀਵਾਰ ਨੂੰ ਚੇਨ ਖਿੱਚ ਕੇ ਰੇਲ ਗੱਡੀ ਰੋਕੀ ਜਾਂਦੀ ਹੈ। ਰੇਲ ਗੱਡੀ ਤੋਂ ਵੱਡੀ ਗਿਣਤੀ ਵਿੱਚ ਲੋਕ ਉਤਰਦੇ ਨੇ। ਇਹਨਾਂ ਲੋਕਾਂ ਲਈ ਬੱਸ ਜਾਂ ਆਟੋ, ਟੈਂਪੂ ਆਦਿ ਖੜ੍ਹੇ ਹੁੰਦੇ ਨੇ। ਇਹ ਲੋਕ ਜਿਸ ਥਾਂ ਜਾ ਰਹੇ ਨੇ, ਉਹਦਾ ਨਾਮ ਹੈ ਬਾਗੇਸ਼ਵਰ ਬਾਬਾ ਧਾਮ, ਜਿੱਥੇ 26 ਸਾਲਾਂ ਦੇ ਬਾਬਾ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਬੈਠਦੇ ਨੇ। ਧੀਰੇਂਦਰ ਸ਼ਾਸਤਰੀ ਮੁੜ ਚਰਚਾ ਵਿੱਚ ਹੈ। ਕਾਰਨ ਹੈ ਅੰਧ ਵਿਸ਼ਵਾਸ ਫੈਲਾਉਣ ਦੇ ਇਲਜ਼ਾਮ, ਉਹਦੀ ਹੁੰਦੀ ਮੀਡੀਆ ਕਵਰੇਜ। ਇੰਨਾ ਹੀ ਨਹੀਂ, ਜੋ ਇਲਜ਼ਾਮ ਲੱਗ ਰਹੇ ਨੇ ਉਹਨਾਂ ਤੇ ਧੀਰੇਂਦਰ ਸ਼ਾਸਤਰੀ ਦੇ ਜਵਾਬ ਵੀ ਚਰਚਾ ਵਿੱਚ ਨੇ। ਇਹ ਪਹਿਲੀ ਵਾਰ ਨਹੀਂ ਜਦੋਂ ਧੀਰੇਂਦਰ ਸ਼ਾਸਤਰੀ ਖਬਰਾਂ ਵਿੱਚ ਹੈ। ਉਹਦੇ ਤਾੜੀ ਵਜਾਉਣ ਦਾ ਅੰਦਾਜ਼, ਪਰਚੇ ਉੱਤੇ ਭਗਤਾਂ ਦੇ ਸਵਾਲ ਲਿਖਣਾ, ਸਨਾਤਨ ਧਰਮ ਦੀਆਂ ਗੱਲਾਂ ਕਰਨਾ, ਚਮਤਕਾਰ ਦਿਖਾਉਣਾ, ਕੇਂਦਰੀ ਮੰਤਰੀਆਂ ਨੂੰ ਅਸ਼ੀਰਵਾਦ ਦੇਣਾ, ਅਜੀਬ ਜਿਹਾ ਵਤੀਰਾ, ਵਿਵਾਦਿਤ ਬਿਆਨ ਅਤੇ ਜ਼ਮੀਨ ਉੱਤੇ ਕਬਜ਼ੇ ਦੇ ਇਲਜ਼ਾਮ ਧੀਰੇਂਦਰ ਸ਼ਾਸਤਰੀ ਦੀ ਸ਼ਖਸੀਅਤ ਦੀਆਂ ਕੁਝ ਪਰਤਾਂ ਖੋਲ੍ਹਦੇ ਨੇ। ਤਾਂ ਦੋਸਤੋ, ਗਰੀਬੀ 'ਚ ਸਾਧ ਬਣਨ ਤੋਂ ਲੈ ਕੇ ਜਹਾਜ਼ ਤੱਕ ਦਾ ਸਫ਼ਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਇਸ ਬਾਰੇ। ਖਜੁਰਾਹੋ ਮੰਦਿਰ ਤੋਂ ਕਰੀਬ 35 ਕਿਲੋਮੀਟਰ ਦੀ ਦੂਰੀ ਉੱਤੇ ਇੱਕ ਪਿੰਡ ਹੈ ਗੜ੍ਹਾ। ਇਸ ਪਿੰਡ 'ਚ ਰਾਮ ਕਿਰਪਾਲ ਅਤੇ ਸਰੋਜ ਦੇ ਘਰ ਸਾਲ 1996 ਦੇ ਵਿੱਚ ਧੀਰੇਂਦਰ ਪੈਦਾ ਹੋਇਆ। ਧੀਰੇਂਦਰ ਘਰ ਤੋਂ ਸਕੂਲ ਲਈ ਨਿਕਲਦਾ ਪਰ ਪਹੁੰਚ ਮੰਦਰ ਜਾਂਦਾ। ਛੋਟੀ ਉਮਰ ਤੋਂ ਹੀ ਧੀਰੇਂਦਰ ਧੋਤੀ ਕੁੜਤਾ ਪਹਿਨਣ ਲੱਗ ਪਿਆ ਸੀ। ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਕਿ ਧੀਰੇਂਦਰ ਬੇਹੱਦ ਗਰੀਬ ਪਰਿਵਾਰ ਤੋਂ ਸੀ। ਪਰਿਵਾਰ ਕਈ ਵਾਰ ਮੰਗ ਕੇ ਖਾਣਾ ਖਾਂਦਾ ਹੁੰਦਾ ਸੀ। ਧੀਰੇਂਦਰ ਸ਼ਾਸਤਰੀ ਦੀ ਵੈਬਸਾਈਟ ਦੇ ਮੁਤਾਬਕ ਧੀਰੇਂਦਰ ਸ਼ਾਸਤਰੀ ਦਾ ਬਚਪਨ ਤੰਗ ਹਾਲੀ ਵਿੱਚ ਬੀਤਿਆ। ਕਰਮਕਾਂਡੀ ਪਰਿਵਾਰ ਸੀ। ਪੂਜਾ ਪਾਠ ਵਿੱਚ ਜੋ ਭੇਟਾ ਮਿਲ ਜਾਂਦੀ, ਉਸੇ ਨਾਲ ਪੰਜ ਲੋਕਾਂ ਦਾ ਪਰਿਵਾਰ ਚੱਲਦਾ।
ਧੀਰੇਂਦਰ ਕੁੱਲ 3 ਭੈਣ ਭਰਾ ਨੇ। ਧੀਰੇਂਦਰ ਸਭ ਤੋਂ ਵੱਡਾ ਏ। ਰੀਤਾ ਗਰਗ ਅਤੇ ਸ਼ਾਲੀਗ੍ਰਾਮ ਗਰਗ ਧੀਰੇਂਦਰ ਦੇ ਭੈਣ ਭਰਾ ਨੇ। ਭੈਣ ਦਾ ਵਿਆਹ ਹੋ ਚੁੱਕਿਆ ਤੇ ਭਰਾ ਆਸ਼ਰਮ ਦਾ ਕੰਮ ਦੇਖਦੇ ਆ। ਗੜ੍ਹਾ ਪਿੰਡ ਦੇ ਵਿੱਚ ਧੀਰੇਂਦਰ ਦੀ ਉਮਰ ਦੇ ਕੁਝ ਨੌਜਵਾਨਾਂ ਨੇ ਦੱਸਿਆ ਕਿ ਜ਼ਿਆਦਾਤਰ ਤਾਂ ਉਹ ਪੰਡਤ ਦਾ ਕੰਮ ਹੀ ਕਰਦਾ ਸੀ, ਪਰ ਹਾਂ ਕਦੇ-ਕਦੇ ਕ੍ਰਿਕਟ ਵੀ ਖੇਡਦਾ ਸੀ। 8ਵੀਂ ਤੱਕ ਦੀ ਪੜ੍ਹਾਈ ਗੜ੍ਹਾ ਦੇ ਸਰਕਾਰੀ ਸਕੂਲ ਵਿੱਚ ਹੋਈ ਇਹਦੀ। ਧੀਰੇਂਦਰ ਦਾ ਦਾਦਾ ਸੈਤੂ ਲਾਲ ਗਰਗ ਵੀ ਪੂਜਾ ਪਾਠ ਅਤੇ ਧਾਰਮਿਕ ਕੰਮ ਕਰਦਾ ਸੀ। ਦਾਦਾ ਤੋਂ ਪੰਡਤ ਦੇ ਕੰਮ ਦੇ ਗੁਣ ਧੀਰੇਂਦਰ ਨੇ ਸਿੱਖੇ ਤੇ ਘੱਟ ਉਮਰ ਵਿੱਚ ਇਸ ਕੰਮ ਵੱਲ ਲੱਗ ਗਿਆ ਉਹ। ਤਾਂ ਇੱਕ ਵੀਡੀਓ ਦੇ ਵਿੱਚ ਧੀਰੇਂਦਰ ਸ਼ਾਸਤਰੀ ਦੱਸਦਾ ਕਿ 3 ਵਾਰ ਲਗਾਤਾਰ ਸਾਡੇ ਸੁਪਨੇ ਵਿੱਚ ਦਾਦਾ ਜੀ ਮਹਾਰਾਜ ਆਏ, ਮੈਨੂੰ ਅਗਿਆਤਵਾਸ ਯਾਨੀ ਕਿ ਕਿਤੇ ਦੂਰ ਜਾਣ ਲਈ ਕਿਹਾ। ਉਦੋਂ ਮੈਂ ਜਾਣਦਾ ਨਹੀਂ ਸੀ ਕਿ ਅਗਿਆਤਵਾਸ ਕੀ ਹੁੰਦਾ ਏ। ਫਿਰ ਪਤਾ ਲੱਗਿਆ ਕਿ ਪਾਂਡਵਾਂ ਨੇ ਵੀ ਅਜਿਹਾ ਕੀਤਾ ਸੀ। ਉਦੋਂ ਸਮਝ ਆਇਆ ਕਿ ਅਗਿਆਤਵਾਸ ਨਾਲ ਵੀ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਹੋ ਸਕਦਾ। ਮੈਂ ਜਦੋਂ ਅਗਿਆਤਵਾਸ ਤੋਂ ਵਾਪਸ ਆਇਆ ਤਾਂ ਦਰਬਾਰ ਲਾਉਣ ਲੱਗ ਪਿਆ, ਲੋਕਾਂ ਦਾ ਸਾਥ ਮਿਲਦਾ ਰਿਹਾ। ਧੀਰੇਂਦਰ ਸ਼ਾਸਤਰੀ ਦੇ ਨਾਲ ਸਕੂਲ 'ਚ ਪੜ੍ਹ ਚੁੱਕਿਆ ਇੱਕ ਬੰਦਾ, ਉਹ ਦੱਸਦਾ ਕਿ ਸਕੂਲ 'ਚ ਧੀਰੇਂਦਰ ਮੇਰੇ ਤੋਂ ਇੱਕ ਕਲਾਸ ਛੋਟਾ ਸੀ। ਪਤਾ ਨਹੀਂ ਕਿ 10ਵੀਂ ਪਾਸ ਹੋਇਆ ਤੱਕ ਨਹੀਂ। ਪਹਿਲਾਂ ਤਾਂ ਉੱਥੇ ਹੀ ਘੁੰਮਦਾ ਹੁੰਦਾ ਸੀ, ਪੜ੍ਹਾਈ ਵਿੱਚ ਵੀ ਕੋਈ ਬਹੁਤ ਖਾਸ ਨਹੀਂ ਸੀ। ਕਹਿੰਦਾ ਸੀ ਕਿ ਵੱਡੇ ਹੋ ਕੇ ਧੰਦਾ ਕਰਨਾ ਹੈ। ਫੇਰ ਪਤਾ ਨਹੀਂ ਕਿੱਥੇ ਇੱਕ ਸਾਲ ਤੱਕ ਗਾਇਬ ਹੋ ਗਿਆ ਸੀ, ਪਰਤਿਆ ਤਾਂ ਵੱਖਰਾ ਹੀ ਸੀ। ਹੌਲੀ ਹੌਲੀ ਵਿਧਾਇਕਾਂ ਰਸੂਖਦਾਰਾਂ ਦਾ ਆਉਣਾ ਸ਼ੁਰੂ ਹੋਇਆ। ਤੁਸੀਂ ਇਹ ਸਮਝੋ ਕਿ ਇਹ ਬਣਿਆ ਤਾਂ ਕਾਂਗਰਸ ਦੇ ਆਗੂਆਂ ਕਾਰਨ ਹੈ, ਪਰ ਅੱਜ ਜੋ ਹੋ ਰਿਹਾ ਉਹਦੇ 'ਚ ਭਾਜਪਾ ਦਾ ਰੋਲ ਹੈ। ਨਹੀਂ ਤਾਂ 5 ਸਾਲ ਪਹਿਲਾਂ ਤੱਕ ਸਾਈਕਲ ਮੋਟਰਸਾਈਕਲ ਤੇ ਘੁੰਮਦਾ ਹੁੰਦਾ ਸੀ ਇਹ। ਧੀਰੇਂਦਰ ਸ਼ਾਸਤਰੀ ਦੀ ਵੈਬਸਾਈਟ ਉੱਤੇ ਵੀ ਲਿਖਿਆ ਕਿ ਗੁਰੂਦੇਵ ਯਾਨੀ ਕਿ ਧੀਰੇਂਦਰ ਨੂੰ ਆਪਣੀ ਪੜ੍ਹਾਈ ਬਚਪਨ ਵਿੱਚ ਛੱਡਣੀ ਪਈ। 3 ਭਰਾ ਭੈਣਾਂ ਵਿੱਚ ਸਭ ਤੋਂ ਵੱਡੇ ਗੁਰੂਦੇਵ ਦਾ ਬਚਪਨ ਪਰਿਵਾਰ ਦੇ ਖਰਚੇ ਚੁੱਕਣ 'ਚ ਲੰਘਿਆ। ਫਿਰ ਇੱਕ ਦਿਨ ਦਾਦਾ ਗੁਰੂ ਦੇ ਆਸ਼ੀਰਵਾਦ ਨਾਲ ਬਾਲਾ ਜੀ ਮਹਾਰਾਜ ਦੀ ਸੇਵਾ 'ਚ ਲੱਗ ਗਏ। ਇਸ ਸੇਵਾ ਦਾ ਫਲ ਕਿੰਨਾ ਮਿੱਠਾ, ਇਹਦੇ ਬਾਰੇ ਧੀਰੇਂਦਰ ਸ਼ਾਸਤਰੀ ਦੀ ਮੌਜੂਦਾ ਜ਼ਿੰਦਗੀ ਜਵਾਬ ਦਿੰਦੀ ਹੈ। ਧੀਰੇਂਦਰ ਸ਼ਾਸਤਰੀ ਹੁਣ ਜਹਾਜ਼ ਤੇ ਕਈ ਵਾਰ ਪ੍ਰਾਈਵੇਟ ਜੈਟ ਰਾਹੀਂ ਸਫ਼ਰ ਕਰਦਾ ਹੈ ਤੇ ਭਾਰਤ ਤੋਂ ਲੈ ਕੇ ਲੰਡਨ ਤੱਕ ਉਹਦਾ ਸਤਿਕਾਰ ਹੁੰਦਾ। ਜਦੋਂ ਧੀਰੇਂਦਰ ਸ਼ਾਸਤਰੀ ਕਿਤੇ ਜਾਂਦਾ ਤਾਂ ਦਰਜਨਾਂ ਗੱਡੀਆਂ ਦਾ ਕਾਫਲਾ ਨਾਲ ਚੱਲਦਾ, ਪਰ ਇਹ ਸਭ ਸੰਭਵ ਕਿਵੇਂ ਹੋਇਆ? ਪ੍ਰਾਚੀਨ ਸ਼ਿਵ ਮੰਦਰ ਤੇ ਬਾਲਾ ਜੀ ਦਾ ਮੰਦਰ। ਗੜ੍ਹਾ ਪਿੰਡ ਦੇ ਵਿੱਚ ਧੀਰੇਂਦਰ ਸ਼ਾਸਤਰੀ ਦਾ ਜਿੱਥੇ ਦਰਬਾਰ ਹੈ, ਉਸੇ ਥਾਂ ਕੋਲ ਇੱਕ ਪ੍ਰਾਚੀਨ ਸ਼ਿਵ ਮੰਦਰ ਹੈ। ਇਸੇ ਮੰਦਰ ਦੇ ਵਿੱਚ ਸੰਨਿਆਸੀ ਬਾਬਾ ਹੁੰਦੇ ਸਨ, ਜਿਨ੍ਹਾਂ ਦੀ ਵਿਰਾਸਤ ਅਤੇ ਆਸ਼ੀਰਵਾਦ ਨੂੰ ਅੱਗੇ ਵਧਾਉਣ ਦੀਆਂ ਗੱਲਾਂ ਧੀਰੇਂਦਰ ਸ਼ਾਸਤਰੀ ਕਰਦਾ ਨਜ਼ਰ ਆਉਂਦਾ। ਇਸੇ ਸ਼ਿਵ ਮੰਦਰ ਕੰਪਲੈਕਸ ਵਿੱਚ ਬਾਲਾ ਜੀ ਦਾ ਵੀ ਇੱਕ ਮੰਦਰ ਹੈ, ਜਿਹਨੂੰ ਦੇਖ ਕੇ ਪਤਾ ਲੱਗਦਾ ਏ ਕਿ ਇਹ ਨਵਾਂ ਹੀ ਬਣਿਆ ਹੁਣੇ।
ਹੁਣ ਇੱਦਾਂ ਦੇ ਵੀਡੀਓ ਵੀ ਮੌਜੂਦ ਹੈ ਜਿਹਦੇ ਮਾ ਦੇਖਿਆ ਜਾ ਸਕਦਾ ਕਿ ਕੁਝ ਸਾਲ ਪਹਿਲਾਂ ਤੱਕ ਇਸ ਥਾਂ ਉੱਤੇ ਸ਼ਿਵ ਮੰਦਰ ਤਾਂ ਸੀ, ਪਰ ਬਾਲਾ ਜੀ ਦਾ ਮੰਦਰ ਹੁਣ ਵਾਲੇ ਮੰਦਰ ਤੋਂ ਕੁਝ ਅਲੱਗ ਬਣਿਆ ਹੋਇਆ ਸੀ। ਧੀਰੇਂਦਰ ਇਸ ਥਾਂ ਤੋਂ ਕੋਈ ਦੂਰੀ ਤੇ ਬੈਠਦਾ। ਚੰਦਲਾ ਵਿਧਾਨ ਸਭਾ ਦੇ ਸਾਬਕਾ ਵਿਧਾਇਕ ਤੇ ਮੌਜੂਦਾ ਭਾਜਪਾ ਵਿਧਾਇਕ ਰਾਜੇਸ਼ ਪ੍ਰਜਾਪਤੀ ਦੇ ਪਿਤਾ RD Prajapati ਨੇ ਗੱਲਬਾਤ ਕੀਤੀ। RD Prajapati Dhirendra Shastri ਖਿਲਾਫ ਬੋਲਣ ਤੇ ਪ੍ਰਚਾਰ ਕਰਨ ਪਹਿਲਾਂ ਵੀ ਮੋਹਰੀ ਰਿਹਾ। ਉਹ ਕਹਿੰਦਾ ਪ੍ਰਜਾਪਤੀ ਕਿ ਇਸ ਥਾਂ ਉੱਤੇ ਸ਼ੰਕਰ ਜੀ ਦਾ ਮੰਦਿਰ ਸੀ, ਨਾਲ ਹੀ ਹਨੂਮਾਨ ਜੀ ਦੀ ਮੂਰਤੀ ਸੀ। ਧੀਰੇਂਦਰ ਦੇ ਬਾਬਾ ਇੱਥੇ ਪੂਜਾ ਕਰਦੇ ਸਨ ਔਰ ਇਹਨਾਂ ਲੋਕਾਂ ਕੋਲ ਘਰ ਵਗੈਰਾ ਕੁਝ ਨਹੀਂ ਸੀ। ਕੋਲ ਹੀ ਇੱਕ ਕਮਿਊਨਿਟੀ ਭਵਨ ਸੀ ਜਿਹਦੇ 'ਚ ਇਹ ਲੋਕ ਰਹਿੰਦੇ ਸੀ, ਪੂਜਾ ਪਾਠ ਕਰਦੇ ਸਨ, ਪਿੰਡ ਵਾਲੇ ਮਦਦ ਕਰ ਦਿੰਦੇ ਸਨ। ਹੌਲੀ ਹੌਲੀ ਇਹਨਾਂ ਨੇ ਦਰਬਾਰ ਲਾਉਣਾ ਸ਼ੁਰੂ ਕਰਤਾ। ਗੜ੍ਹਾ ਪਿੰਡ ਦਾ ਰਹਿਣ ਵਾਲਾ ਉਮਾ ਸ਼ੰਕਰ ਪਟੇਲ, ਉਹ ਕਹਿੰਦਾ ਧੀਰੇਂਦਰ ਉੱਤੇ ਬਾਬੇ ਦੀ ਕਿਰਪਾ ਹੋਈ, ਉਦੋਂ ਤੋਂ ਸਾਰਾ ਕੁਝ ਬਦਲ ਗਿਆ। ਕਈ ਮੌਕਿਆਂ ਤੇ ਧੀਰੇਂਦਰ ਸ਼ਾਸਤਰੀ ਨੇ ਰਾਮ ਭਦਰਾਚਾਰੀਆ ਜੀ ਮਹਾਰਾਜ ਨੂੰ ਆਪਣਾ ਗੁਰੂ ਦੱਸਿਆ ਹੈ। ਰਾਮ ਭਦਰਾਚਾਰੀਆ ਬਚਪਨ ਤੋਂ ਨੇਤਰਹੀਣ ਤੇ ਉਹਨਾਂ ਦੇ ਭਗਤਾਂ 'ਚ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਵਰਗੇ ਲੋਕ ਵੀ ਸ਼ਾਮਲ ਨੇ। ਹੁਣ ਇੰਟਰਨੈਟ ਤੋਂ ਸਫਲਤਾ ਦੀ ਪੌੜੀ ਕਿਵੇਂ ਚੜ੍ਹਿਆ ਹੈ? ਜਿਸ ਤਰ੍ਹਾਂ ਭਾਰਤ ਵਿੱਚ ਇੰਟਰਨੈਟ ਦਾ ਇਸਤੇਮਾਲ ਵਧਿਆ, ਉਹਦਾ ਫਾਇਦਾ ਧੀਰੇਂਦਰ ਨੂੰ ਵੀ ਮਿਲਿਆ। ਧੀਰੇਂਦਰ ਦੇ ਵੀਡੀਓ YouTube, WhatsApp ਤੇ ਫਿਰ ਸੰਸਕਾਰ ਚੈਨਲ ਰਾਹੀਂ ਵੱਡੀ ਗਿਣਤੀ ਵਿੱਚ ਲੋਕਾਂ ਤੱਕ ਪਹੁੰਚੇ। ਸੋਸ਼ਲ ਮੀਡੀਆ ਨੇ ਵੀ ਬੜੀ ਅਹਿਮ ਭੂਮਿਕਾ ਅਦਾ ਕੀਤੀ। ਅੱਜ ਧੀਰੇਂਦਰ ਦੇ ਜ਼ਿਆਦਾਤਰ ਵੀਡੀਓ ਉੱਤੇ ਲੱਖਾਂ ਵਿਊਜ਼ ਨੇ। YouTube ਉੱਤੇ 37 ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਨੇ ਔਰ 3 ਸਾਲ ਦੇ ਵਿੱਚ 54 ਕਰੋੜ ਤੋਂ ਜ਼ਿਆਦਾ ਇਹਦੇ ਵਿਊਜ਼ ਨੇ। ਫੇਸਬੁੱਕ ਉੱਤੇ ਬਾਗੇਸ਼ਵਰ ਧਾਮ ਦੇ 30 ਲੱਖ, ਟਵਿੱਟਰ ਉੱਤੇ 60,000, ਇੰਸਟਾਗ੍ਰਾਮ ਉੱਤੇ 2 ਲੱਖ ਤੋਂ ਜ਼ਿਆਦਾ ਇਹਦੇ ਫੋਲੋਵਰਸ ਨੇ। ਧੀਰੇਂਦਰ ਸ਼ਾਸਤਰੀ ਅਤੇ ਬਾਬਾ ਬਾਗੇਸ਼ਵਰ ਧਾਮ ਦੀ ਟੀਮ ਇੰਟਰਨੈਟ ਨੂੰ ਕਿੰਨਾ ਸਮਝਦੀ ਹੈ, ਆਓ ਆਪਾਂ ਤੁਹਾਨੂੰ ਕੋਈ ਉਦਾਹਰਨਾਂ ਦੇ ਕੇ ਸਮਝਾਈਏ। ਹੁਣ ਬਾਬਾ ਬਾਗੇਸ਼ਵਰ ਧਾਮ ਦੀ ਵੈਬਸਾਈਟ ਗੂਗਲ ਸਰਚ ਨੂੰ ਧਿਆਨ ਵਿੱਚ ਰੱਖ ਕੇ ਡਿਜ਼ਾਈਨ ਹੋਈ ਹੈ। ਸੌਖੀ ਭਾਸ਼ਾ 'ਚ ਇਹ ਸਮਝ ਲਓ ਕਿ ਗੂਗਲ ਉੱਤੇ ਲੋਕ ਕੀ ਲਿਖ ਕੇ ਸਰਚ ਕਰਦੇ ਹੋਣਗੇ, ਕਿਸ ਸਵਾਲ ਨੂੰ ਸਭ ਤੋਂ ਜ਼ਿਆਦਾ ਸਰਚ ਕਰਦੇ ਹੋਣਗੇ ਅਤੇ ਕਿਹੜੇ ਕੀਵਰਡ ਯਾਨੀ ਕਿ ਸ਼ਬਦਾਂ ਦੇ ਨਾਲ ਲੱਭਦੇ ਹੋਣਗੇ, ਇਹਦਾ ਧਿਆਨ ਰੱਖਿਆ ਗਿਆ। ਅਜਿਹਾ ਇਸ ਲਈ ਤਾਂ ਹੈ ਵੀ ਗੂਗਲ ਉੱਤੇ ਕੋਈ ਸਰਚ ਮਾਰ ਕੇ ਸਿੱਧਾ ਧੀਰੇਂਦਰ ਦੀ ਵੈਬਸਾਈਟ ਤੇ ਪਹੁੰਚ ਸਕੇ। ਯਾਨੀ ਕਿ ਇੱਦਾਂ ਦੇ ਕੀਵਰਡ ਰੱਖੇ ਵੇ ਇਹਨਾਂ ਨੇ ਵੀ ਉਹ ਜਦੋਂ ਤੁਸੀਂ ਦੱਬੋਗੇ ਤਾਂ ਸਿੱਧੀ ਇਹਦੀ ਵੈਬਸਾਈਟ 'ਤੇ ਖੁੱਲੂਗੀ, ਮੂਹਰੇ ਆਊਗੀ। ਤਾਂ ਇਸ ਕਹਿ ਲਈਏ ਵੀ 23 ਜਨਵਰੀ ਨੂੰ ਵੈਬਸਾਈਟ ਦੇ ਹੋਮ ਪੇਜ ਉੱਤੇ ਬਾਗੇਸ਼ਵਰ ਧਾਮ ਸ਼੍ਰੀ ਯੰਤਰਮ ਦਾ ਪ੍ਰਚਾਰ ਹੋ ਰਿਹਾ ਸੀ ਔਰ ਇਸ ਪ੍ਰਚਾਰ 'ਚ ਦਾਅਵਾ ਸੀ ਕਿ ਇਹ ਯੰਤਰ ਭਾਰਤ ਦੇ ਸਿਰਫ 5000 ਭਾਗਾਂ ਵਾਲੇ ਲੋਕਾਂ ਨੂੰ ਹੀ ਮਿਲੇਗਾ ਔਰ ਇਹਨੂੰ ਘਰ 'ਚ ਰੱਖਣ ਦੇ ਨਾਲ ਗਰੀਬੀ ਦੂਰ ਹੋਊਗੀ। ਰਜਿਸਟ੍ਰੇਸ਼ਨ ਕਰਨ ਲਈ ਜਿੱਥੇ ਕਲਿੱਕ ਕਰਵਾਇਆ ਜਾਂਦਾ, ਉੱਥੇ ਆਪਣਾ ਫੋਨ ਨੰਬਰ ਤੇ ਨਾਮ ਲਿਖਣ ਤੇ ਸੰਸਕਾਰ ਟੀਵੀ ਦੀ ਵੈਬਸਾਈਟ ਉੱਤੇ ਅਕਾਊਂਟ ਬਣ ਜਾਂਦਾ। ਇਹ ਸੰਸਕਾਰ ਟੀਵੀ ਉਹੀ ਹੈ ਜਿਹਦਾ ਮਾਲਕ ਯੋਗ ਗੁਰੂ ਅਤੇ ਉਦਯੋਗਪਤੀ ਰਾਮਦੇਵ ਹੈ। ਵਿਵਾਦਾਂ ਵਿੱਚ ਘਿਰਿਆ ਧੀਰੇਂਦਰ ਦੇ ਸਮਰਥਨ 'ਚ ਰਾਮਦੇਵ ਵੀ ਆਇਆ। ਰਾਮਦੇਵ ਨੇ ਕਿਹਾ ਕਿ ਹਰ ਥਾਂ ਪਖੰਡ ਨਹੀਂ ਲੱਭਣਾ ਚਾਹੀਦਾ। YouTube ਦੇ ਵਿੱਚ ਥੰਬਨੇਲ, ਮਤਲਬ ਕਿ ਵੀਡੀਓ ਪਲੇ ਕਰਨ ਤੋਂ ਪਹਿਲਾਂ ਦੇਖਣ ਵਾਲੀ ਤਸਵੀਰ ਕਾਫੀ ਅਹਿਮ ਮੰਨੀ ਜਾਂਦੀ ਹੈ। ਜੋ ਤੁਸੀਂ ਬਾਗੇਸ਼ਵਰ ਧਾਮ ਦੇ YouTube channel ਤੇ ਵੀਡੀਓ ਉੱਤੇ ਨਜ਼ਰ ਮਾਰੋਗੇ ਤਾਂ ਉਹ ਸਰਚ ਅਤੇ ਲੋਕਾਂ ਦੇ ਮਿਜਾਜ ਨੂੰ ਧਿਆਨ 'ਚ ਰੱਖ ਕੇ ਬਣਾਏ ਹੁੰਦੇ, ਜਿਵੇਂ ਕਿ ਉਹਨਾਂ ਦੇ ਟਾਈਟਲ ਹੁੰਨੇ ਲਵੇਰੀਆ ਵਾਲੇ ਮੁੰਡੇ ਦੀ ਮੁਰਾਦ ਪੂਰੀ ਹੋਈ, ਅਮੀਰ ਬਣਨ ਦੇ 10 ਉਪਾਅ, ਸੱਸ ਨੂੰਹ ਦੇ ਝਗੜੇ ਦੇ ਉਪਾਅ, ਕਰਜ਼ ਮੁਕਤ ਹੋਵੋਗੇ ਤਾਂ ਵਪਾਰ ਚੱਲੇਗਾ, ਲਕਸ਼ਮੀ ਘਰ ਵਿੱਚ ਕਿਉਂ ਨਹੀਂ ਰੁਕਦੀ, ਕੁੜੀ ਨੂੰ ਕਿਉਂ ਕਿਹਾ ਵਿਆਹ ਤੋਂ ਬਾਅਦ ਇੰਨਾ ਨਾ ਬੋਲਣਾ, ਇਦਾਂ ਦੇ। ਹੁਣ ਇਹਦੇ ਦਰਬਾਰ ਵਿੱਚ ਜਾਣ ਦੀ ਪ੍ਰਕਿਰਿਆ ਵੀ ਹੈ ਦੋਸਤੋ, ਉਹ ਕੀ ਹੈ? ਹੁਣ ਇੰਟਰਨੈਟ ਤੋਂ ਪਰੇ ਗੱਲ ਕਰੀਏ ਤਾਂ ਧੀਰੇਂਦਰ ਦੇ ਦੀਵਾਨਿਆਂ ਵਿੱਚ ਜ਼ਮੀਨ ਉੱਤੇ ਵੀ ਕਾਫੀ ਲੋਕ ਦਿਖਦੇ ਆ। ਧੀਰੇਂਦਰ ਦੇ ਚਚੇਰੇ ਭਾਈ ਲੋਕੇਸ਼ ਗਰਗ, ਉਹ ਕਹਿੰਦਾ ਕਿ ਹਰ ਰੋਜ਼ ਲਗਭਗ 10-15 ਹਜ਼ਾਰ ਲੋਕ ਬਾਗੇਸ਼ਵਰ ਧਾਮ ਆਉਂਦੇ ਆ। ਜਦੋਂ ਗੁਰੂ ਜੀ ਮਹਾਰਾਜ ਕਹਿ ਲਈਏ ਵੀ ਰਹਿੰਦੇ ਆ ਤਾਂ ਮੰਗਲਵਾਰ ਸ਼ਨੀਵਾਰ ਨੂੰ ਇੱਥੇ ਆਉਣ ਵਾਲਿਆਂ ਦੀ ਗਿਣਤੀ 1.5-2 ਲੱਖ ਤੋਂ ਜ਼ਿਆਦਾ ਹੁੰਦੀ ਹੈ, ਜ਼ਿਆਦਾ ਬੈਠਦਾ। ਹੁਣ ਜਨਵਰੀ ਦੇ ਵਿੱਚ ਛੱਤੀਸਗੜ੍ਹ ਦੇ ਦਰਬਾਰ ਪਹੁੰਚੇ ਇੱਕ ਪੱਤਰਕਾਰ ਨੇ ਦੱਸਿਆ ਕਿ ਸਮਾਗਮ ਵਿੱਚ 3 ਲੱਖ ਤੋਂ ਜ਼ਿਆਦਾ ਲੋਕ ਪਹੁੰਚੇ ਸੀ। ਪਰ ਇਹਨਾਂ ਦਰਬਾਰਾਂ 'ਚ ਪਹੁੰਚਿਆ ਕਿਵੇਂ ਜਾਂਦਾ, ਇਹਦੀ ਪ੍ਰਕਿਰਿਆ ਕੀ ਹੈ ਪੂਰੀ, ਇਹਦੀ ਜਾਣਕਾਰੀ ਬਾਬਾ ਬਾਗੇਸ਼ਵਰ ਧਾਮ ਦੀ ਵੈਬਸਾਈਟ ਉੱਤੇ ਹੈ। ਵੈਬਸਾਈਟ ਦੇ ਮੁਤਾਬਕ ਬਾਗੇਸ਼ਵਰ ਧਾਮ 'ਚ ਸਮੇਂ-ਸਮੇਂ ਉੱਤੇ ਟੋਕਨ ਦਿੱਤੇ ਜਾਂਦੇ। ਕਮੇਟੀ ਮਹਾਰਾਜ ਦੇ ਫੈਸਲੇ ਤੋਂ ਬਾਹਰ ਸ਼ਰਧਾਲੂਆਂ ਨੂੰ ਟੋਕਨ ਸੰਬੰਧੀ ਤਰੀਕ ਦੱਸ ਦਿੰਦੀ ਹੈ ਵੀ ਇੰਨੀ ਤਰੀਕ ਨੂੰ ਆਉਣਾ। ਇਹ ਜਾਣਕਾਰੀ ਦਰਬਾਰ ਤੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਜਾਂਦੀ। ਟੋਕਨ ਪੇਟੀ ਵਿੱਚ ਸ਼ਰਧਾਲੂਆਂ ਨੂੰ ਆਪਣਾ ਨਾਮ, ਪਿਤਾ ਦਾ ਨਾਮ, ਪਿੰਡ, ਜ਼ਿਲ੍ਹਾ, ਪਿੰਨ ਕੋਡ ਤੇ ਫੋਨ ਨੰਬਰ ਪਾਉਣਾ ਹੁੰਦਾ। ਫਿਰ ਜਿਹਦਾ ਟੋਕਨ ਲੱਗਦਾ ਏ ਉਹਨੂੰ ਕਮੇਟੀ ਸੰਪਰਕ ਕਰਦੀ ਹੈ। ਜਿਸ ਦਿਨ ਦਾ ਟੋਕਨ ਉਸੇ ਦਿਨ ਬਾਗੇਸ਼ਵਰ ਧਾਮ ਫਿਰ ਜਾਣਾ ਪੈਂਦਾ। ਵੈਬਸਾਈਟ 'ਤੇ ਲਿਖਿਆ ਕਿ ਗੁਰੂਦੇਵ ਖੁਦ ਦੱਸ ਦਿੰਦੇ ਹਨ ਕਿ ਕਿੰਨੀ ਪੇਸ਼ੀ ਕਰਨੀ ਹੈ, ਪਰ ਘੱਟੋ ਘੱਟ 5 ਮੰਗਲਵਾਰ ਪੇਸ਼ੀ ਕਰਨ ਦਾ ਹੁਕਮ ਹਰ ਭਗਤ ਨੂੰ ਆਉਂਦਾ। ਹੁਣ ਇਹ ਪ੍ਰਕਿਰਿਆ ਬਿਨਾਂ ਪੈਸਿਆਂ ਦੇ ਹੈ।
ਬਾਗੇਸ਼ਵਰ ਧਾਮ ਦੀ ਵੈਬਸਾਈਟ ਧੀਰੇਂਦਰ ਸ਼ਾਸਤਰੀ ਵੱਲੋਂ ਕੁਝ ਹੋਰ ਕੰਮ ਕੀਤੇ ਜਾਣ ਦਾ ਵੀ ਦਾਅਵਾ ਕਰਦੀ ਹੈ ਔਰ ਇਹ ਕੰਮ ਬਾਗੇਸ਼ਵਰ ਧਾਮ 'ਚ ਚੜ੍ਹਨ ਵਾਲੇ ਰੁਪਈਏ ਦੇ ਅੱਧੇ ਹਿੱਸੇ ਅਤੇ ਦਾਨ ਦੇ ਪੈਸਿਆਂ ਨਾਲ ਕੀਤੇ ਜਾਂਦੇ, ਜਿਵੇਂ ਕਿ ਗਊ ਰੱਖਿਆ, ਗਰੀਬ ਕੁੜੀਆਂ ਦੇ ਵਿਆਹ, ਮੰਗਲਵਾਰ ਸ਼ਨੀਵਾਰ ਨੂੰ ਭੁੱਖਿਆਂ ਲਈ ਭੰਡਾਰਾ, ਵਾਤਾਵਰਨ ਲਈ ਬਾਗੇਸ਼ਵਰ ਬਗੀਚਾ, ਵੈਦਿਕ ਗੁਰੂਕੁਲ ਬਣਾਉਣ ਦੀ ਯੋਜਨਾ। ਤਾਂ ਹੁਣ ਇਹਨਾਂ ਟੋਕਨਾਂ ਅਤੇ ਬਾਗੇਸ਼ਵਰ ਧਾਮ 'ਚ ਲੋਕਾਂ ਦੀ ਸ਼ਰਧਾ ਇਸ ਕਦਰ ਵੱਧ ਰਹੀ ਹੈ ਕਿ ਗੜ੍ਹਾ ਪਿੰਡ ਵਿੱਚ ਜ਼ਮੀਨ ਦੀਆਂ ਕੀਮਤਾਂ ਤੇਜ਼ੀ ਨਾਲ ਵਧ ਰਹੀਆਂ। ਗੜ੍ਹਾ 'ਚ ਦੁਕਾਨਾਂ ਤੇ ਹੋਰ ਸੁਵਿਧਾਵਾਂ ਵੀ ਤੇਜ਼ੀ ਨਾਲ ਵਧੀਆਂ। ਆਲਮ ਇਹ ਹੈ ਕਿ ਇੱਥੇ ਆਉਣ ਵਾਲੇ ਲੋਕਾਂ ਦੀ ਗਿਣਤੀ ਦੇ ਕਾਰਨ ਜ਼ਮੀਨ ਦੀਆਂ ਕੀਮਤਾਂ ਕਾਫੀ ਵਧ ਗਈਆਂ। ਜਿੱਥੇ ਜ਼ਮੀਨ ਹੁੰਦੀ ਹੈ, ਉੱਥੇ ਵਿਵਾਦ ਦੇ ਖਦਸ਼ੇ ਹੁੰਦੇ ਹੀ ਹੁੰਦੇ ਹੈ। ਧੀਰੇਂਦਰ ਸ਼ਾਸਤਰੀ ਵੀ ਇਸ ਤੋਂ ਅਲੱਗ ਨਹੀਂ। ਚੰਦਲਾ ਦੇ ਸਾਬਕਾ ਵਿਧਾਇਕ RD Prajapati ਇਲਜ਼ਾਮ ਲਾਉਂਦਾ, ਉਹ ਕਹਿੰਦਾ ਗੜ੍ਹਾ ਪਿੰਡ ਵਿੱਚ ਜੋ ਸਰਕਾਰੀ ਜ਼ਮੀਨ ਸੀ ਉਹਦੇ ਉੱਤੇ ਧੀਰੇਂਦਰ ਸ਼ਾਸਤਰੀ ਨੇ ਆਪਣੀ ਉਸਾਰੀ ਕਰਵਾ ਲਈ। ਧੀਰੇਂਦਰ ਸ਼ਾਸਤਰੀ ਉੱਤੇ ਜ਼ਮੀਨ ਕਬਜ਼ਾਉਣ ਦੇ ਇਲਜ਼ਾਮ ਕੁਝ ਸਥਾਨਕ ਲੋਕਾਂ ਨੇ ਵੀ ਲਾਏ ਸੀ ਤੇ ਧਰਨਾ ਵੀ ਦਿੱਤਾ ਸੀ। ਇਸ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਕੀਤੀ ਗਈ ਸੀ ਔਰ ਇਹ ਮਾਮਲਾ ਅਦਾਲਤ ਤੱਕ ਪਹੁੰਚਿਆ ਤੇ ਅਦਾਲਤ ਨੇ ਆਰਡਰ ਜਾਰੀ ਕਰਦਿਆਂ ਕਿਸੇ ਤਰ੍ਹਾਂ ਦੀ ਦਖਲ ਅੰਦਾਜ਼ੀ ਨਾ ਕਰਨ ਦਾ ਹੁਕਮ ਦਿੱਤਾ ਸੀ। ਇਸ ਕੇਸ ਨੂੰ ਦਰਜ ਕਰਾਉਣ ਵਾਲੇ ਕਈ ਲੋਕਾਂ ਦੇ ਵਿੱਚ 26 ਸਾਲ ਦਾ ਸੰਤੋਸ਼ ਵੀ ਹੈ। ਸੰਤੋਸ਼ singh ਕਹਿੰਦਾ ਕਿ ਇਸ ਥਾਂ ਉੱਤੇ ਸਾਡੀਆਂ ਦੁਕਾਨਾਂ ਸੀ, ਇੱਕ ਰਾਤ ਇਹ ਲੋਕ ਆਏ ਤੇ ਦੁਕਾਨਾਂ ਸਾਡੀਆਂ ਚੁਕਵਾਤੀਆਂ, ਸਾਨੂੰ ਪਤਾ ਹੀ ਨਹੀਂ ਲੱਗਿਆ। ਅਸੀਂ ਕਲੈਕਟਰ ਕੋਲ ਵੀ ਗਏ ਪਰ ਕੋਈ ਸੁਣਵਾਈ ਨਹੀਂ ਹੋਈ। ਅਸੀਂ ਧਰਨੇ ਉੱਤੇ ਵੀ ਬੈਠੇ। ਇਹ ਜਗ੍ਹਾ ਮੰਦਰ ਦੇ ਪਿੱਛੇ ਹੈ। ਫਿਰ ਕੁਝ ਦਿਨ ਪਹਿਲਾਂ ਹੀ ਇਹਨਾਂ ਨੇ ਸਾਨੂੰ ਕਿਹਾ ਕਿ ਜ਼ਮੀਨ ਸਾਨੂੰ ਦੇ ਦਿਓ, ਰਜਿਸਟਰੀ ਸਾਡੇ ਨਾਂ ਕਰ ਦਿਓ। ਇਸ ਲਈ ਹੁਣ ਸਾਡੇ ਪਿਤਾ ਚਾਚਿਆਂ ਨੇ ਲਗਭਗ 30 ਲੱਖ ਰੁਪਏ ਦੇ ਵਿੱਚ ਇਹ ਜ਼ਮੀਨ ਵੇਚਤੀ। ਸਰਕਾਰੀ ਜ਼ਮੀਨ ਉੱਥੇ ਜਿਹੜੇ ਤਲਾਅ ਹੈ, ਤਲਾਬ ਯਾਨੀ ਕਿ, ਤੇ ਸ਼ਮਸ਼ਾਨ। ਤਾਂ ਧੀਰੇਂਦਰ ਦੀ ਵੈਬਸਾਈਟ ਉੱਤੇ ਵਾਤਾਵਰਨ ਲਈ ਬੂਟੇ ਪੌਦੇ ਲਾਉਣ ਦੀਆਂ ਗੱਲਾਂ ਹੁੰਦੀਆਂ, ਪਰ ਗੜ੍ਹਾ ਪਿੰਡ ਵਿੱਚ ਹੀ ਉਹਨਾਂ ਉੱਤੇ ਵਾਤਾਵਰਨ ਨੂੰ ਨੁਕਸਾਨ ਪਹੁੰਚਾਉਣ ਦੇ ਵੀ ਇਲਜ਼ਾਮ ਲੱਗਦੇ। ਗੜ੍ਹਾ ਪਿੰਡ 'ਚ ਇੱਕ ਤਲਾਬ ਹੈ ਤੇ ਨਾਲ ਹੀ ਮੰਦਰ ਦੇ ਕੋਲ ਸ਼ਮਸ਼ਾਨ ਵੀ ਸੀ। ਹੁਣ RD Prajapati ਇਲਜ਼ਾਮ ਲਾਉਂਦਾ ਕਿ ਪਿੰਡ 'ਚ ਇੱਕ ਤਲਾਬ ਸੀ, ਸ਼ਮਸ਼ਾਨ ਸੀ, ਉਸ ਉੱਤੇ ਕਬਜ਼ਾ ਕਰ ਲਿਆ। ਪਿੰਡ ਦੇ ਕਮਿਊਨਿਟੀ ਭਵਨ ਉੱਤੇ ਵੀ ਕਬਜ਼ਾ ਕਰ ਲਿਆ। ਇਹ ਅਜਿਹਾ ਇਲਾਕਾ ਜਿੱਥੇ ਕੁਰੀਤੀਆਂ ਤੇ ਅੰਧ ਵਿਸ਼ਵਾਸ ਅੱਜ ਵੀ ਹੈ। 5 ਰੁਪਏ ਦੇ ਲੌਕਟ ਨੂੰ 5000 ਤਾਂ ਕਦੇ 51,000 ਰੁਪਏ ਦੇਣਾ ਸ਼ੁਰੂ ਕਰਤਾ। ਇਸੇ ਤਰ੍ਹਾਂ ਕਰੋੜਾਂ ਵਿੱਚ ਇਹ ਖੇਡ ਗਿਆ ਤੇ ਇਸ ਤਰ੍ਹਾਂ ਇਹਨਾਂ ਦਾ ਧੰਦਾ ਚੱਲਣ ਲੱਗਿਆ। ਉਹ ਇਦਾਂ ਕਹਿੰਦਾ ਪ੍ਰਜਾਪਤੀ। ਧੀਰੇਂਦਰ ਸ਼ਾਸਤਰੀ ਉੱਤੇ ਲੱਗੇ ਇਹਨਾਂ ਇਲਜ਼ਾਮਾਂ ਨੂੰ ਲੈ ਕੇ BBC ਨੇ ਛੱਤਰਪੁਰ ਦੇ ਜ਼ਿਲ੍ਹਾ ਅਧਿਕਾਰੀ ਨਾਲ ਸੰਪਰਕ ਕਰਿਆ ਤਾਂ ਉਹਦਾ ਪਰ ਕੋਈ ਜਵਾਬ ਨਹੀਂ ਆਇਆ। ਜਵਾਬ ਆਉਣ ਉੱਤੇ ਉਹਦਾ ਜਿਹੜਾ ਪੱਖ ਹੈ ਉਹ ਇਹ ਹੈ ਕਿ ਧੀਰੇਂਦਰ ਦੇ ਚਚੇਰੇ ਭਰਾ ਤੇ ਉਹਨਾਂ ਦੀ ਟੀਮ ਦੇ ਅਹਿਮ ਮੈਂਬਰ ਲੋਕੇਸ਼ ਗਰਗ ਕਬਜ਼ਿਆਂ ਦੇ ਇਲਜ਼ਾਮਾਂ ਨੂੰ ਰੱਦ ਕਰਦੇ। ਲੋਕੇਸ਼ ਨੇ BBC ਨੂੰ ਦੱਸਿਆ ਕਿ ਸ਼ਮਸ਼ਾਨ ਦੀ ਜ਼ਮੀਨ ਤੇ ਤਲਾਬ ਅੱਜ ਵੀ ਹੈ। ਸਵੱਛ ਭਾਰਤ ਮੁਹਿੰਮ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸ਼ਮਸ਼ਾਨ ਦੀ ਜ਼ਮੀਨ ਦੀ ਸਫਾਈ ਕਰਵਾਈ ਸੀ।
ਅਸੀਂ ਜਿੱਥੇ ਰਹਿੰਦੇ ਹਾਂ ਉਹ ਥਾਂ ਵੀ ਸਾਡੇ ਦਾਦਾ ਜੀ ਨੇ ਬਣਵਾਈ ਸੀ। ਰਹੀ ਗੱਲ ਅੰਧ ਵਿਸ਼ਵਾਸ ਦੀ, ਤਾਂ ਲੋਕ ਖੜਾ ਕਰਦੇ ਨੇ ਕਿਸੇ ਨੂੰ ਭੀੜ ਵਿੱਚੋਂ, ਅਸੀਂ ਥੋੜ੍ਹਾ ਕਹਿੰਦੇ ਹਾਂ ਕਿ ਇਹਨੂੰ ਲਿਆਓ ਜਾਂ ਉਹਨੂੰ ਲਿਆਓ, ਇਹ ਤਾਂ ਬਾਲਾ ਜੀ ਦੀ ਕਿਰਪਾ ਏ। ਹੁਣ ਗੜ੍ਹਾ ਪਿੰਡ ਤੋਂ ਨਿਕਲ ਕੇ ਹੁਣ ਦੂਜੇ ਸ਼ਹਿਰ 'ਚ ਨੌਕਰੀ ਕਰ ਰਿਹਾ ਇੱਕ ਬੰਦਾ, ਉਹ ਦੱਸਦਾ ਕਿ ਇਹਨਾਂ ਲੋਕਾਂ ਕੋਲ ਇੰਨਾ ਪੈਸਾ ਤੇ ਜ਼ਮੀਨ ਕਿੱਥੇ ਸੀ ਕਿ ਇਹ ਕਮਿਊਨਿਟੀ ਭਵਨ ਬਣਾ ਦੇਣ। ਜੇ ਇਹਨਾਂ ਨੇ ਹੇਠਲੀ ਮੰਜ਼ਿਲ ਉੱਤੇ ਪੁਟਾਈ ਜੇ ਨਾ ਕਰਵਾਈ ਹੁੰਦੀ ਤਾਂ ਅਜੇ ਵੀ ਇਹ ਦਿਖ ਜਾਊਗਾ ਕਿ ਉਹ ਥਾਂ ਸਰਕਾਰੀ ਥਾਂ ਹੈ। ਜ਼ਮੀਨ ਨਾਲ ਜੁੜੇ ਵਿਵਾਦ ਉੱਤੇ ਲੋਕੇਸ਼ ਕਹਿੰਦਾ ਕਿ ਜਦੋਂ ਕੋਈ ਅੱਗੇ ਜਾਂਦਾ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਰਚੀ ਜਾਂਦੀ। ਜੋ ਜ਼ਮੀਨ ਹੈ ਉਹ ਮੰਦਰ ਦੇ ਲਈ ਪਹਿਲਾਂ ਤੋਂ ਹੀ ਸੀ। ਕੋਈ ਵਿਰੋਧੀ ਹੁੰਦਾ ਏ, ਉਹਨਾਂ ਦੇ ਕਹਿਣ ਉੱਤੇ ਕੁਝ ਲੋਕ ਬੋਲ ਰਹੇ ਸੀ, ਪਰ ਜਦੋਂ ਸੱਚ ਪਤਾ ਚੱਲਿਆ ਤਾਂ ਉਹ ਲੋਕ ਪਿੱਛੇ ਹਟ ਗਏ। ਇਸੇ ਦਰਮਿਆਨ ਗੜ੍ਹਾ ਪਿੰਡ ਨੂੰ ਸ਼ਰਧਾਲੂਆਂ ਲਈ ਤਿਆਰ ਕਰਨ ਦੀ ਕੋਸ਼ਿਸ਼ ਵੀ ਤੇਜ਼ ਹੋਈ। ਇਹਨਾਂ ਕੋਸ਼ਿਸ਼ਾਂ ਦੀ ਇੱਕ ਹਕੀਕਤ ਸਥਾਨਕ ਲੋਕਾਂ ਦੀ ਵੀ ਹੈ। ਉਮਾ ਸ਼ੰਕਰ ਦਾ ਜੱਦੀ ਘਰ ਗੜ੍ਹਾ ਪਿੰਡ 'ਚ ਤੇ ਪਰਿਵਾਰ ਹੁਣ ਛਤਰਪੁਰ ਰਹਿੰਦਾ। ਉਹ ਕਹਿੰਦਾ ਕਿ ਪਿੰਡ ਵਿੱਚ ਸਾਲਾਂ ਤੋਂ ਲੋਕ ਆਪਣੇ ਘਰਾਂ ਵਿੱਚ ਰਹਿੰਦੇ, ਕੋਈ ਦਸਤਾਵੇਜ਼ ਥੋੜ੍ਹਾ ਹੁੰਦਾ। ਪਹਿਲਾਂ ਸਰਪੰਚ ਨੇ ਜਿੱਥੇ ਕਹਿ ਦਿੱਤਾ ਲੋਕ ਉੱਥੇ ਘਰ ਬਣਾ ਲੈਂਦੇ ਸੀ। ਹੁਣ ਇਹ ਲੋਕ ਮਸ਼ਹੂਰ ਹੋ ਗਏ ਤਾਂ ਦਸਤਾਵੇਜ਼ਾਂ ਦਾ ਮੁੱਦਾ ਬਣਾ ਕੇ ਰਾਹ 'ਚ ਜੋ ਵੀ ਘਰ ਆਏ ਉਹਨਾਂ ਨੂੰ ਪ੍ਰਸ਼ਾਸਨ ਦੀ ਮਦਦ ਨਾਲ ਹਟਵਾ ਦਿੱਤਾ ਗਿਆ। ਤਾਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਤਾਂ ਜਵਾਬ ਮਿਲਿਆ ਕਿ ਜਾਂਚ ਚੱਲ ਰਹੀ ਹੈ। ਤਾਂ ਤਲਾਬ ਤੇ ਸ਼ਮਸ਼ਾਨ ਘਾਟ ਬਾਰੇ ਵੀ ਉਮਾ ਸ਼ੰਕਰ ਕਹਿੰਦਾ, ਉਹ ਕਹਿੰਦਾ ਕਿ ਸ਼ਮਸ਼ਾਨ ਦੀ ਥਾਂ ਉੱਤੇ ਕੁਝ ਸਮਾਂ ਪਹਿਲਾਂ ਇਹਨਾਂ ਲੋਕਾਂ ਨੇ ਕਿਹਾ ਕਿ ਇੱਥੇ ਯੱਗ ਕਰਾਉਣਾ, ਲੋਕ ਆਉਣਗੇ ਤਾਂ ਚੀਜ਼ਾਂ ਹਟਾ ਦਿਓ, ਬਾਅਦ 'ਚ ਫਿਰ ਇਸਤੇਮਾਲ ਕਰ ਲੈਣਾ। ਇਹਨਾਂ ਨੇ ਉਹ ਥਾਂ ਉੱਤੇ ਵੱਡੀ ਵੇਦੀ ਖੜ੍ਹੀ ਕਰਤੀ। ਹੁਣ ਕਹਿੰਦੇ ਕਿ ਜੱਗ ਦੀ ਵੇਦੀ ਹੈ, ਇਹਨੂੰ ਅਸੀਂ ਹਟਾ ਨਹੀਂ ਸਕਦੇ। ਖੁਦ ਵੇਦੀ ਹਟਾਈ ਤਾਂ ਇਹ ਧਰਮ ਦੇ ਖਿਲਾਫ ਹੋਊਗਾ। ਗੜ੍ਹਾ 'ਚ ਵਾਧੇ ਵਪਾਰ ਤੇ ਬਾਜ਼ਾਰ ਉੱਤੇ ਧੀਰੇਂਦਰ ਸ਼ਾਸਤਰੀ ਦਾ ਕਿੰਨਾ ਦਖਲ ਹੈ? ਕੁਝ ਸਥਾਨਕ ਲੋਕਾਂ ਨੇ ਇਹਦੇ ਉੱਤੇ ਵੀ ਇੱਕ ਵਾਕਿਆ ਦੱਸਿਆ ਕਿ ਗੜ੍ਹਾ ਪਿੰਡ ਦੀਆਂ ਦੁਕਾਨਾਂ 'ਚ ਪਾਣੀ ਦੀ ਸਪਲਾਈ ਨੇੜਲੇ ਇੱਕ ਇਲਾਕੇ ਤੋਂ ਹੁੰਦੀ ਹੈ। ਪਾਣੀ ਦਾ ਵੱਡਾ ਕੈਨ 20 ਰੁਪਈਏ ਦਾ ਹੁੰਦਾ। ਇਲਜ਼ਾਮ ਹੈ ਕਿ ਧੀਰੇਂਦਰ ਸ਼ਾਸਤਰੀ ਦੀ ਟੀਮ ਦੇ ਲੋਕਾਂ ਨੇ 20 ਰੁਪਏ ਦੇ ਇੱਕ ਕੈਨ ਮਗਰ 5 ਰੁਪਈਏ ਕਮਿਸ਼ਨ ਮੰਗੀ ਸੀ। ਹੁਣ ਗੜ੍ਹਾ ਪਿੰਡ ਦੇ ਇੱਕ ਬੰਦੇ ਨੇ ਦੱਸਿਆ ਕਿ ਇਸ ਬਾਰੇ ਸਥਾਨਕ ਲੋਕਾਂ ਸੋਸ਼ਲ ਮੀਡੀਆ ਪੋਸਟ ਲਿਖੀ। ਉਸ ਵੇਲੇ ਜਿਹੜੇ ਲੋਕਾਂ ਦੇ ਨਾਲ ਵਿਵਾਦ ਹੋਇਆ ਸੀ ਉਹਨਾਂ ਨੇ ਮਾਫੀ ਵੀ ਮੰਗੀ ਤੇ ਪੋਸਟ ਵੀ ਡਿਲੀਟ ਕਰਵਾਈ। ਮਹਾਰਾਜ ਜੀ ਦਾ ਵੀ ਫੋਨ ਆਇਆ ਤਾਂ ਇਹ ਵਿਵਾਦ ਹੁਣ ਸੁਲਝ ਗਿਆ ਏ। ਉਹ ਕਹਿੰਦਾ ਅਸੀਂ ਇਹਨਾਂ ਸਾਰੇ ਇਲਜ਼ਾਮਾਂ ਬਾਰੇ ਧੀਰੇਂਦਰ ਸ਼ਾਸਤਰੀ ਨਾਲ ਵੀ ਗੱਲ ਕੀਤੀ, ਪਰ ਉਹਨਾਂ ਦੀ ਟੀਮ ਦੇ ਮੈਂਬਰਾਂ ਨੇ ਦੱਸਿਆ ਕਿ ਮਹਾਰਾਜ ਜੀ ਹਲੇ ਬਾਹਰ ਨੇ, ਜਦੋਂ ਧਾਮ ਪਰਤਣਗੇ ਉਦੋਂ ਹੀ ਗੱਲ ਹੋਊਗੀ। ਧੀਰੇਂਦਰ ਦੇ ਦਰਬਾਰ ਜਾਣ ਵਾਲੇ ਭਗਤਾਂ ਦੀ ਲਿਸਟ ਵਿੱਚ ਸਿਰਫ ਆਮ ਲੋਕ ਸ਼ਾਮਲ ਨਹੀਂ। ਇਹ ਲਿਸਟ ਛਤਰਪੁਰ ਦੇ ਸਥਾਨਕ ਆਗੂਆਂ 'ਚ ਕਾਂਗਰਸ ਵਿਧਾਇਕ ਆਲੋਕ ਚਤੁਰਵੇਦੀ ਤੋਂ ਸ਼ੁਰੂ ਹੁੰਦੀ, ਜਿਨ੍ਹਾਂ ਦੀ ਧੀਰੇਂਦਰ ਸ਼ਾਸਤਰੀ ਦੇ ਅੱਗੇ ਵਧਣ 'ਚ ਅਹਿਮ ਭੂਮਿਕਾ ਦੱਸੀ ਜਾਂਦੀ। ਫਿਰ ਇਸ ਲਿਸਟ ਵਿੱਚ ਭਾਜਪਾ ਦੇ ਕੈਲਾਸ਼ ਵਿਜੇ ਵਰਗੀਏ, ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਦੇਵੇਂਦਰ ਫੜਨਵੀਸ, ਮੱਧ ਪ੍ਰਦੇਸ਼ ਦਾ ਗ੍ਰਹਿ ਮੰਤਰੀ ਨਰੋਤਮ ਮਿਸ਼ਰਾ, ਨਿਤਿਨ ਗਡਕਰੀ, ਗਿਰਿਰਾਜ singh ਵਰਗੇ ਕੇਂਦਰੀ ਆਗੂਆਂ ਦੇ ਨਾਮ ਵੀ ਆਉਂਦੇ ਆ।
ਨੇਤਾ ਜਦੋਂ ਧੀਰੇਂਦਰ ਦੇ ਦਰਬਾਰ ਮਾ ਜਾਂਦੇ ਤਾਂ ਸਿਰਫ ਤਸਵੀਰ ਆਉਂਦੀ ਹੈ, ਪਰ ਜਦੋਂ ਆਮ ਲੋਕ ਦਰਬਾਰ 'ਚ ਜਾਂਦੇ ਤਾਂ ਕਈ ਤਰ੍ਹਾਂ ਦੇ ਵੀਡੀਓ ਸਾਹਮਣੇ ਆਉਂਦੇ। ਲਗਭਗ ਸਾਰੇ ਵੀਡੀਓ ਦੇ ਵਿੱਚ ਸ਼ਰਧਾਲੂ ਧੀਰੇਂਦਰ ਦੇ ਲਿਖੇ ਪਰਚੇ, ਦੱਸੇ ਸਵਾਲ ਤੇ ਹੱਲ ਤੋਂ ਸੰਤੁਸ਼ਟ ਦਿਖਦੇ ਆ। ਧੀਰੇਂਦਰ ਇਹਨਾਂ ਤੋਂ ਪੁੱਛਦੇ ਵੀ ਆ ਕਿ ਧਾਮ 'ਚ ਆਉਣ ਤੋਂ ਬਾਅਦ ਕਿੰਨੀ ਜ਼ਿੰਦਗੀ ਬਦਲੀ। ਸਾਰੇ ਲੋਕ ਹਾਂ ਮਾ ਜਵਾਬ ਦਿੰਦੇ। ਤਾਂ ਅੰਧ ਵਿਸ਼ਵਾਸ ਫੈਲਾਉਣ ਦੇ ਇਲਜ਼ਾਮ ਹਾਲ ਹੀ ਦੇ ਦਿਨਾਂ 'ਚ ਉਦੋਂ ਹੋਰ ਵੱਧ ਗਏ ਜਦੋਂ ਅੰਧ ਸ਼ਰਧਾ ਨਿਰਮੂਲਨ ਕਮੇਟੀ ਦੇ ਸ਼ਿਆਨ ਮਾਨਵ ਨੇ ਧੀਰੇਂਦਰ ਸ਼ਾਸਤਰੀ ਨੂੰ ਉਹਨਾਂ ਦੇ ਚੁਣੇ ਹੋਏ ਲੋਕਾਂ ਵਿਚਾਲੇ ਚਮਤਕਾਰ ਦਿਖਾਉਣ ਦੀ ਚੁਣੌਤੀ ਦਿੱਤੀ ਸੀ। ਸ਼ਾਮ ਮਾਨਵ ਨੇ ਕਿਹਾ ਕਿ ਜੇ ਧੀਰੇਂਦਰ ਅਜਿਹਾ ਕਰਦਾ ਤਾਂ ਉਹ ਉਹਨਾਂ ਨੂੰ 30 ਲੱਖ ਰੁਪਏ ਦਊਗਾ। ਇਸ ਐਲਾਨ ਤੋਂ ਬਾਅਦ ਧੀਰੇਂਦਰ ਦੇ 2 ਦਿਨ ਪਹਿਲਾਂ ਹੀ ਆਪਣਾ ਦਰਬਾਰ ਖਤਮ ਕਰਨ ਦੀ ਗੱਲ ਕਹੀ ਗਈ। ਹਾਲਾਂਕਿ ਧੀਰੇਂਦਰ ਸ਼ਾਸਤਰੀ ਨੇ ਇਸ ਉੱਤੇ ਕਿਹਾ ਕਿ ਪ੍ਰੋਗਰਾਮ ਨੂੰ 2 ਦਿਨ ਪਹਿਲਾਂ ਖਤਮ ਕਰਨ ਦੀ ਪਹਿਲਾਂ ਤੋਂ ਹੀ ਯੋਜਨਾ ਸੀ। ਹੁਣ ਸ਼ਾਮ ਮਾਨਵ ਦੀ ਚੁਣੌਤੀ ਅਤੇ ਕੇਸ ਦਰਜ ਕਰਨ ਦੀਆਂ ਖਬਰਾਂ ਨੇ ਲੋਕਾਂ ਦਾ ਧਿਆਨ ਧੀਰੇਂਦਰ ਵੱਲ ਜ਼ਿਆਦਾ ਖਿੱਚਿਆ। ਧੀਰੇਂਦਰ ਉੱਤੇ ਭਾਰਤੀ ਮੀਡੀਆ ਦੀ ਕਵਰੇਜ ਸ਼ੁਰੂ ਹੋਈ। ਧੀਰੇਂਦਰ ਵੀ ਪੱਤਰਕਾਰਾਂ ਨੂੰ ਇੰਟਰਵਿਊ ਤੇ ਪੱਤਰਕਾਰਾਂ ਦੇ ਚੁਣੇ ਹੋਏ ਲੋਕਾਂ ਦੇ ਪਰਚੇ ਪੜ੍ਹਨ ਲੱਗੇ। ਛੱਤੀਸਗੜ੍ਹ ਦੇ ਵਿੱਚ ਧੀਰੇਂਦਰ ਦੇ 20 ਜਨਵਰੀ ਦੇ ਪ੍ਰੋਗਰਾਮ ਦੇ ਵਿੱਚ ਕਈ ਪੱਤਰਕਾਰ ਸ਼ਾਮਲ ਹੋਏ। ਤਾਂ ਪੱਤਰਕਾਰਾਂ ਦੇ ਸਾਹਮਣੇ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਧੀਰੇਂਦਰ ਦੇ ਕਈ ਵੀਡੀਓ ਵਾਇਰਲ ਵੀ ਹੋਏ। ਧੀਰੇਂਦਰ ਇਸ ਤਰ੍ਹਾਂ ਇੱਕ ਪੱਤਰਕਾਰ ਨੂੰ ਭਗਤਾਂ ਦੀ ਭੀੜ 'ਚ ਬੈਠੇ ਕਿਸੇ ਫਰਿਆਦੀ ਨੂੰ ਚੁਣਨ ਲਈ ਕਹਿੰਦਾ। ਤਾਂ ਇਸ ਦੌਰਾਨ ਧੀਰੇਂਦਰ ਆਪਣੇ ਕੋਲ ਪਰਚਾ ਲਿਖਣ ਲੱਗਿਆ। ਜਦੋਂ ਪੱਤਰਕਾਰ ਇੱਕ ਔਰਤ ਨੂੰ ਚੁਣ ਕੇ, ਪੱਤਰਕਾਰ ਜਿਹੜੀ ਔਰਤ ਹੁੰਦੀ ਹੈ ਉਹਨੂੰ ਲਿਆਉਂਦੀ ਚੁਣ ਕੇ, ਤਾਂ ਦੱਸਣ ਤੋਂ ਪਹਿਲਾਂ ਹੀ ਧੀਰੇਂਦਰ ਔਰਤ ਦੀ ਸਮੱਸਿਆ ਨੂੰ ਪਰਚੇ ਉੱਤੇ ਲਿਖ ਕੇ ਦਿਖਾ ਦਿੰਦਾ। ਤਾਂ ਉਹ ਰਿਪੋਰਟਰ ਨਾਲ ਗੱਲਬਾਤ ਵੀ ਕੀਤੀ ਗਈ ਪੱਤਰਕਾਰਾਂ ਵੱਲੋਂ। ਤਾਂ ਉਹ ਕਹਿੰਦੀ ਕਿ ਮੈਂ ਇਹਨਾਂ ਸਭ 'ਚ ਯਕੀਨ ਨਹੀਂ ਰੱਖਦੀ, ਨੌਕਰੀ ਹੈ ਇਸ ਲਈ ਉੱਥੇ ਗਈ ਸੀ। ਨਿੱਜੀ ਤੌਰ ਤੇ ਮੈਨੂੰ ਲੱਗਦਾ ਕਿ ਅਜਿਹੀ ਕਵਰੇਜ ਨਾਲ ਬਾਬਿਆਂ ਨੂੰ ਫਾਇਦਾ ਹੀ ਪਹੁੰਚਦਾ। ਮੈਂ ਜਦੋਂ ਔਰਤ ਨੂੰ ਚੁਣਿਆ ਤਾਂ ਮੈਨੂੰ ਕਿਸੇ ਨੇ ਅਜਿਹਾ ਕਰਨ ਲਈ ਨਹੀਂ ਕਿਹਾ ਸੀ। ਉਹ ਔਰਤ ਜਦੋਂ ਸਟੇਜ ਤੋਂ ਹੇਠਾਂ ਆਈ ਤਾਂ ਮੈਂ ਪੁੱਛਿਆ ਕਿ ਕੀ ਧੀਰੇਂਦਰ ਸ਼ਾਸਤਰੀ ਨੇ ਉਹੀ ਗੱਲਾਂ ਦੱਸੀਆਂ ਜੋ ਤੇਰੇ ਮਨ 'ਚ ਸੀ? ਤਾਂ ਇਸ ਉੱਤੇ ਮਹਿਲਾ ਨੇ ਹਾਮੀ ਭਰੀ। ਉਹ ਚਮਤਕਾਰ ਸੀ ਜਾਂ ਕੁਝ ਹੋਰ, ਇਹ ਲੋਕਾਂ ਨੂੰ ਖੁਦ ਤੈਅ ਕਰਨਾ ਚਾਹੀਦਾ। ਹੁਣ ਰਿਪੋਰਟਰ ਦੇ ਮੁਤਾਬਕ ਧੀਰੇਂਦਰ ਨੇ ਪੱਤਰਕਾਰਾਂ ਲਈ ਇੱਕ ਵੱਖਰੀ ਥਾਂ ਬਣਾਈ ਸੀ ਜਿੱਥੇ ਅਸੀਂ ਖੜ੍ਹੇ ਸੀ। ਫਿਰ ਅਚਾਨਕ ਬੋਲੇ ਕਿ ਪੱਤਰਕਾਰਾਂ ਨੂੰ ਲੱਗ ਰਿਹਾ ਹੋਵੇਗਾ ਕਿ ਅਸੀਂ ਸਿਰਫ ਆਪਣੇ ਲੋਕਾਂ ਨੂੰ ਬੁਲਾ ਰਹੇ ਹਾਂ, ਤਾਂ ਇੱਕ ਕੰਮ ਕਰੋ, ਤੁਸੀਂ ਆਪਣੀ ਪਸੰਦ ਨਾਲ ਜਾਓ, ਕਿਸੇ ਨੂੰ ਵੀ ਚੁਣ ਕੇ ਲਿਆਓ। ਤਾਂ ਧੀਰੇਂਦਰ ਦਾ ਇੱਕ ਖਾਸ ਤਰੀਕਾ ਜੋ ਮੰਚ ਤੋਂ ਹਮੇਸ਼ਾ ਦਿਖਦਾ ਹੈ, ਉਹ ਜ਼ਿਆਦਾਤਰ ਮੌਕਿਆਂ ਉੱਤੇ ਕਿਸੇ ਦਿਲਚਸਪ ਗੱਲ ਨੂੰ ਕਹਿਣ ਦੇ ਤੁਰੰਤ ਬਾਅਦ ਤਾੜੀ ਮਾਰਦਾ ਤੇ ਜੈ ਰਾਮ ਬੋਲਦਾ। ਕਈ ਵਾਰ ਉਹ ਸ਼ਰਧਾਲੂਆਂ ਨਾਲ ਗੱਲਾਂ ਕਰਦਾ ਹੋਇਆ ਬੇਰੁਖੀ ਵੀ ਅਪਣਾਉਂਦਾ। ਆਪਣੀ ਸਭਾ 'ਚ ਧੀਰੇਂਦਰ ਸ਼ਾਸਤਰੀ ਭੂਤ ਪ੍ਰੇਤਾਂ ਦਾ ਇਲਾਜ ਕਰਨ ਦਾ ਵੀ ਦਾਅਵਾ ਕਰਦਾ। ਉਹ ਮੰਚ ਤੋਂ ਬੁਦਬੁਦਾਉਂਦਾ ਤੇ ਫੂਕ ਵੀ ਮਾਰਦਾ। ਭੀੜ ਤੋਂ ਚੀਕਣ ਦੀ ਆਵਾਜ਼ ਆਉਂਦੀ ਹੈ। ਭੀੜ 'ਚੋਂ ਉੱਠਦੇ ਮਰਦ ਔਰਤਾਂ ਚੀਖਦੇ ਨਜ਼ਰ ਆਉਂਦੇ। ਧੀਰੇਂਦਰ ਕਹਿੰਦਾ ਕਿ ਇਹਨਾਂ ਨੂੰ ਹੋਰ ਚਿਮਟੇ ਮਾਰੇ ਜਾਣ, ਜੰਜੀਰ ਨਾਲ ਇਹਨਾਂ ਨੂੰ ਜਕੜਿਆ ਜਾਵੇ।
ਸ਼ੋਧ ਕਰਨ ਵਾਲਿਆਂ ਅਤੇ ਡਾਕਟਰਾਂ ਦਾ ਮੰਨਣਾ, ਜਦੋਂ ਲੋਕ ਭੂਤਾਂ ਦੀ ਮੌਜੂਦਗੀ ਮਹਿਸੂਸ ਕਰਦੇ ਨੇ ਉਦੋਂ ਦਿਮਾਗ ਭਟਕ ਰਿਹਾ ਹੁੰਦਾ। ਇਹ ਸਰੀਰ ਦੀ ਸਥਿਤੀ ਦਾ ਗਲਤ ਅੰਦਾਜ਼ਾ ਲਾਉਂਦਾ ਤੇ ਅਜਿਹਾ ਮੰਨਦਾ ਕਿ ਇਹ ਕਿਸੇ ਹੋਰ ਦਾ ਏ। ਧੀਰੇਂਦਰ ਬਾਰ-ਬਾਰ ਜ਼ੋਰ ਦਿੰਦਾ ਕਿ ਅਸੀਂ ਕੋਈ ਚਮਤਕਾਰ ਨਹੀਂ ਕਰਦੇ, ਵੀ ਇਹ ਤਾਂ ਬਾਲਾ ਜੀ ਦੀ ਕਿਰਪਾ ਏ, ਜੋ ਕਰਦੇ ਆ ਉਹੀ ਕਰਦੇ ਆ, ਅਸੀਂ ਨਹੀਂ ਦੱਸ ਰਹੇ, ਇਹ ਬਾਲਾ ਜੀ ਦੱਸ ਰਹੇ। ਧੀਰੇਂਦਰ ਸ਼ਾਸਤਰੀ ਸਿਰਫ ਸ਼ਰਧਾਲੂਆਂ ਦੀ ਸਮੱਸਿਆਵਾਂ ਉੱਤੇ ਹੀ ਗੱਲ ਨਹੀਂ ਕਰਦਾ, ਉਹ ਫਿਲਮ ਕਹਿ ਲਈਏ ਵੀ ਕਸ਼ਮੀਰ ਫਾਈਲਜ਼, ਪਠਾਨ ਤੋਂ ਲੈ ਕੇ ਹਿੰਦੂ ਰਾਸ਼ਟਰ, ਸਨਾਤਨ ਧਰਮ ਦੀਆਂ ਗੱਲਾਂ ਵੀ ਕਰਦਾ। ਤਾਂ ਇਸ ਸੰਬੰਧ ਮਾ ਉਹਦਾ ਕਈ ਗਰਮ ਬਿਆਨ ਵੀ ਦੇ ਦਿੰਦਾ ਉਹ। ਤਾਂ ਧੀਰੇਂਦਰ ਸ਼ਾਸਤਰੀ ਦਾ ਇੱਕ ਬਿਆਨ ਆਉਂਦਾ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਨਾਅਰਾ ਦਿੱਤਾ ਸੀ ਕਿ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ। ਅਸੀਂ ਅੱਜ ਭਾਰਤ ਦੇ ਇਤਿਹਾਸ ਵਿੱਚ ਨਵਾਂ ਨਾਅਰਾ ਬਣਾਇਆ, ਤੁਸੀਂ ਮੇਰਾ ਸਾਥ ਦਿਓ, ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ। ਭਾਰਤ ਦੇ ਲੋਕੋ, ਹੁਣ ਚੂੜੀਆਂ ਪਹਿਨ ਕੇ ਘਰੇ ਨਾ ਬੈਠੋ। ਇਹ ਸਿਰਫ ਬਾਗੇਸ਼ਵਰ ਧਾਮ ਉੱਤੇ ਉਂਗਲੀ ਨਹੀਂ ਉੱਠੀ ਹੈ, ਇਹ ਹਰ ਸਨਾਤਨੀ ਉੱਤੇ ਉਂਗਲੀ ਚੁੱਕੀ ਗਈ ਹੈ। ਇੱਦਾਂ ਦੀਆਂ ਗੱਲਾਂ ਕਰਦਾ। ਮਈ 2022 ਚ ਧੀਰੇਂਦਰ ਸ਼ਾਸਤਰੀ ਦਾ ਇੱਕ ਵੀਡੀਓ ਵਾਇਰਲ ਹੋਇਆ। ਵੀਡੀਓ 'ਚ ਇੱਕ ਸ਼ਖਸ ਧੀਰੇਂਦਰ ਦੇ ਪੈਰ ਛੂੰਹਦਿਆਂ ਦਿਖਦਾ। ਧੀਰੇਂਦਰ ਉਹਨੂੰ ਰੋਕ ਕੇ ਕਹਿੰਦਾ, ਛੂਹਣਾ ਨਾ, ਸਾਨੂੰ ਅਛੂਤ ਆਦਮੀ, ਵੀ ਇਹ ਅਛੂਤ ਆਦਮੀ ਹੈ, ਸਾਨੂੰ ਛੂਹਵੇ ਨਾ, ਜੈ ਹੋ ਜੈ ਹੋ, ਇੱਦਾਂ। ਇਸ ਤਰ੍ਹਾਂ ਇਸ ਉੱਤੇ ਲੋਕਾਂ ਨੇ ਇਲਜ਼ਾਮ ਲਾਇਆ ਕਿ ਧੀਰੇਂਦਰ ਛੂਆਛਾਤ ਮਾ ਯਕੀਨ ਰੱਖਦਾ। ਹਾਲਾਂਕਿ ਧੀਰੇਂਦਰ ਇਸ ਉੱਪਰ ਬੋਲਿਆ, ਉਹ ਕਹਿੰਦਾ ਸਾਡੇ ਕੋਲ ਬਾਬਾ ਜੀ ਦਾ ਗੱਦਾ ਹੁੰਦਾ ਏ, ਤਾਂ ਅਸੀਂ ਛੂਆਛੂਤ ਤੋਂ ਬਚਦੇ ਹਾਂ। ਬਹੁਤ ਸਾਰੇ ਲੋਕ ਸ਼ਰਾਬ ਪੀ ਕੇ ਜਾਂ ਪਿਆਜ਼ ਲਸਣ ਖਾ ਕੇ ਆ ਜਾਂਦੇ। ਅਸੀਂ ਹਰ ਇੱਕ ਵਿੱਚ ਰਾਮ ਦੇਖਦੇ ਹਾਂ, ਫਿਰ ਅਸੀਂ ਰਾਮ ਜੀ ਤੋਂ ਪ੍ਰਣਾਮ ਕਿਵੇਂ ਕਰਵਾਈਏ? ਅਸੀਂ ਉਹ ਦਰਬਾਰ ਤੋਂ ਉੱਠੇ ਹਾਂ ਜਿੱਥੇ ਨਾ ਕੋਈ ਛੋਟਾ ਤੇ ਨਾ ਕੋਈ ਵੱਡਾ ਏ। ਕਈ ਵਾਰ ਧੀਰੇਂਦਰ ਆਪਣੇ ਮੰਚ ਉੱਤੋਂ ਮੁਸਲਮਾਨਾਂ ਉੱਤੇ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦੇ ਹੋਏ ਵੀ ਕਹਿੰਦਾ ਦਿਖਦਾ ਏ, ਤੇ ਉਹ ਘਰ ਵਾਪਸੀ ਦੀ ਵੀ ਗੱਲ ਕਰਦਾ ਜਿਹੜੇ ਕਨਵਰਟ ਹੋਏ ਹੋਏ ਆ। ਤਾਂ ਇੱਕ ਵੀਡੀਓ ਮੈਂ ਦਿਖਦਾ ਕਿ ਸੁਲਤਾਨਾ ਨਾਮ ਦੀ ਔਰਤ ਖੁਦ ਨੂੰ ਛੱਤੀਸਗੜ੍ਹ ਦੀ ਦੱਸਦੀ ਤੇ ਕਹਿੰਦੀ ਕਿ ਮੈਂ ਮੁਸਲਮਾਨ ਆ, ਪਰ ਮੂਰਤੀ ਅਤੇ ਤਸਵੀਰ ਪੂਜਦੀ ਹਾਂ, ਤਾਂ ਮੇਰੇ ਪਰਿਵਾਰ ਵਾਲੇ ਗੁੱਸਾ ਹੁੰਨੇ। ਮੰਚ ਦੇ ਉੱਪਰੋਂ ਧੀਰੇਂਦਰ ਪੁੱਛਦਾ ਕਿ ਤੁਸੀਂ ਹਿੰਦੂ ਧਰਮ 'ਚ ਕਿਉਂ ਜਾਣਾ ਚਾਹੁੰਦੇ ਹੋ? ਔਰਤ ਜਵਾਬ ਦਿੰਦੀ ਹੈ ਕਿਉਂਕਿ ਹਿੰਦੂ ਧਰਮ ਤੋਂ ਚੰਗਾ ਕੁਝ ਵੀ ਨਹੀਂ। ਤਾਂ ਇਹਦੇ ਬਿਆਨਾਂ ਤੇ ਨਜ਼ਰ ਮਾਰੀਏ ਤਾਂ ਇਹਨਾਂ ਦੇ ਬਿਆਨ ਹੈ ਕਿ 33 ਕਰੋੜ ਦੇਵੀ ਦੇਵਤਾ ਹਨ, ਤਾਂ ਚੰਨ ਨੂੰ ਪੂਜਣ ਦੀ ਕੀ ਲੋੜ ਹੈ? ਡਰਪੋਕ ਹਿੰਦੂਓ ਉੱਠ ਜਾਓ, ਜਾਓ ਹਥਿਆਰ ਚੁੱਕ ਲਓ, ਕਹਿ ਦਿਓ ਅਸੀਂ ਸਾਰੇ ਇੱਕ ਹਾਂ। ਸਰਕਾਰ ਕਦੋਂ ਤੱਕ ਬੁਲਡੋਜ਼ਰ ਨਾਲ ਢਾਊਗੀ, ਹਿੰਦੂਆਂ ਨੂੰ ਢਾਉਣਾ ਹੋਵੇਗਾ। ਸਾਰੇ ਹਿੰਦੂਓ ਇੱਕ ਹੋ ਜਾਓ ਤੇ ਪੱਥਰ ਮਾਰਨ ਵਾਲਿਆਂ ਦੇ ਘਰ ਉੱਤੇ ਬੁਲਡੋਜ਼ਰ ਚਲਾਓ। ਇੱਦਾਂ ਦੇ ਬਿਆਨ ਵੀ ਦਿੰਦਾ ਵਿਵਾਦਕ। ਤਾਂ ਧੀਰੇਂਦਰ ਸ਼ਾਸਤਰੀ, ਇਹ ਹੁਣ ਆਪਾਂ ਇੱਕ ਹੋਰ ਗੱਲ ਕਰੀਏ, ਸ਼ਾਇਦ ਤੁਸੀਂ ਇਹ ਸੋਚ ਰਹੇ ਹੋ ਕਿ ਧੀਰੇਂਦਰ ਜੋ ਕਰਦਾ ਉਹ ਅਸਲ 'ਚ ਹੈ ਕੀ? ਇਹ ਸਵਾਲ ਦੇ ਜਵਾਬ ਕਈ ਹੈ। ਧੀਰੇਂਦਰ ਤੋਂ ਪੁੱਛੋਗੇ ਤਾਂ ਜਵਾਬ ਮਿਲੂਗਾ ਕਿ ਅਸੀਂ ਕੁਝ ਨਹੀਂ ਕਰ ਰਹੇ, ਸਭ ਬਾਲਾ ਜੀ ਕਰ ਰਹੇ ਤੇ ਸਾਡੇ ਤੋਂ ਕਰਵਾ ਰਹੇ। ਸ਼ਰਧਾਲੂਆਂ ਨੂੰ ਪੁੱਛੋਗੇ ਤਾਂ ਜਵਾਬ ਮਿਲੂਗਾ ਕਿ ਚਮਤਕਾਰ ਹੈ। ਵਿਗਿਆਨ, ਮਨੋਵਿਗਿਆਨਕ ਅਤੇ ਜਾਦੂਗਰਾਂ ਨੂੰ ਪੁੱਛੋਗੇ ਤਾਂ ਜਵਾਬ ਬਿਲਕੁਲ ਅਲੱਗ ਮਿਲੂਗਾ। ਇੱਕ ਕਲਾ ਹੁੰਦੀ ਹੈ ਜਿਹਦਾ ਨਾਮ ਹੈ ਮੈਂਟਲਿਜ਼ਮ। ਇਹਨੂੰ ਮਾਈਂਡ ਰੀਡਿੰਗ, ਮਤਲਬ ਕਿ ਦਿਮਾਗ ਨੂੰ ਪੜ੍ਹਨਾ ਵੀ ਕਹਿੰਦੇ। ਤਾਂ ਇਸ ਕਲਾ ਨੂੰ ਜਾਣਨ ਵਾਲਾ ਇਨਸਾਨ ਸਾਹਮਣੇ ਵਾਲੇ ਦੇ ਹਾਵ ਭਾਵ, ਸ਼ਬਦਾਂ ਦੀ ਵਰਤੋਂ, ਬੋਲੀ ਦੇ ਆਧਾਰ ਤੇ ਸਾਹਮਣੇ ਵਾਲੇ ਦੇ ਦਿਮਾਗ ਨੂੰ ਪੜ੍ਹ ਸਕਦਾ ਹੈ। ਇਸ ਕਲਾ ਦੀ ਇੱਕ ਕਲਾਕਾਰ ਅਤੇ ਯੂਟਿਊਬਰ ਮੁੰਬਈ 'ਚ ਰਹੀ ਸੁਹਾਨੀ ਸ਼ਾਹ ਹੈ। ਉਹ ਅੱਜ ਕੱਲ੍ਹ ਟੀਵੀ ਉੱਤੇ ਵੀ ਦਿਖੀ, ਕਾਫੀ ਇਹ ਵਾਇਰਲ ਹੋਈ ਸੀਗੀ। ਸੁਹਾਨੀ ਆਪਣੇ YouTube ਦੀਆਂ ਵੀਡੀਓ ਦੇ ਵਿੱਚ, ਸ਼ੋਅ ਵਿੱਚ ਬਿਨਾਂ ਸਾਹਮਣੇ ਵਾਲੇ ਦੇ ਕਹੇ ਉਸ ਨਾਲ ਜੁੜੀਆਂ ਕੁਝ ਗੱਲਾਂ ਦੱਸਦੀ ਹੈ। ਸੁਹਾਨੀ ਸ਼ਾਹ ਮਤਲਬ ਕਿ ਕਹਿੰਦੀ ਕਿ ਜਾਦੂ ਦੇ ਅੰਦਰ ਕਈ ਜੌਨਰ ਹੁੰਦੇ ਆ, ਮੈਂਟਲਿਜ਼ਮ ਵੀ ਉਸੇ ਵਿੱਚੋਂ ਇੱਕ ਹੈ। ਮੈਂ 32 ਸਾਲ ਦੀ ਹਾਂ ਤੇ 7 ਸਾਲ ਦੀ ਉਮਰ ਤੋਂ ਜਾਦੂ ਦੇ ਟ੍ਰਿਕਸ ਕਰ ਰਹੀ ਹਾਂ। ਲੰਘੇ 10 ਸਾਲਾਂ 'ਚ ਮੈਂਟਲਿਜ਼ਮ ਉੱਤੇ ਕੰਮ ਕਰ ਰਹੀ ਹਾਂ ਤੇ ਮੈਂਟਲਿਜ਼ਮ ਵਿੱਚ ਕਈ ਤਕਨੀਕ ਹੁੰਦੀ ਹੈ ਤੇ ਕਈ ਵਾਰ ਅੱਖਾਂ ਦੀ ਮੂਵਮੈਂਟ, ਹਾਵ ਭਾਵ, ਬੋਲਣ ਦੇ ਤਰੀਕੇ ਨਾਲ ਸਾਹਮਣੇ ਵਾਲੇ ਦੀ ਗੱਲ ਨੂੰ ਜਾਣਿਆ ਜਾ ਸਕਦਾ ਔਰ ਇਹ ਪੂਰੀ ਕਲਾ ਲੋਕਾਂ ਦੇ ਦਿਮਾਗ ਦੇ ਆਲੇ ਦੁਆਲੇ ਹੁੰਦੀ ਹੈ। ਧੀਰੇਂਦਰ ਦਾ ਪ੍ਰੋਗਰਾਮ ਅਤੇ ਕਿਰਪਾ ਨਾਲ ਲੋਕਾਂ ਦੇ ਭਲਾ ਕਰਨ ਦੀ ਗੱਲ ਉੱਤੇ ਸੁਹਾਨੀ ਸ਼ਾਹ ਸਹਿਮਤ ਨਹੀਂ ਹੁੰਦੀ। ਉਹ ਕਹਿੰਦੀ ਕਿ ਸਨਾਤਨ ਧਰਮ ਕਹਿੰਦਾ ਕਿ ਸੱਚ ਬੋਲਣਾ ਚਾਹੀਦਾ, ਜੇ ਕੋਈ ਝੂਠ ਬੋਲ ਰਿਹਾ ਹੈ ਤਾਂ ਇਹ ਗਲਤ ਹੈ। ਹਨੂਮਾਨ ਜੀ ਸਭ ਦੇ ਭਗਵਾਨ ਹੈ ਤੇ ਸਾਡੇ ਸਭ ਉੱਤੇ ਉਹਨਾਂ ਦੀ ਕਿਰਪਾ ਹੈ। ਜੇ ਧੀਰੇਂਦਰ ਕਿਸੇ ਦਾ ਦਿਮਾਗ ਪੜ੍ਹ ਰਹੇ ਹੈ ਤਾਂ ਇਹ ਇੱਕ ਟ੍ਰਿਕ ਹੈ ਤੇ ਉਹਨਾਂ ਨੂੰ ਇਸ ਨੂੰ ਟ੍ਰਿਕ ਹੀ ਬੋਲਣਾ ਚਾਹੀਦਾ। ਧੀਰੇਂਦਰ ਜੋ ਕਰਦਾ, ਤੁਸੀਂ ਮੇਰੇ ਵੀਡੀਓ ਦੇਖੋਗੇ ਤਾਂ ਅਸੀਂ ਉਸ ਤੋਂ ਕਿਤੇ ਅੱਗੇ ਦੀਆਂ ਚੀਜ਼ਾਂ ਕਰਦੇ ਹਾਂ। ਅਸੀਂ ਜਿਸ ਨੂੰ ਕਲਾ ਬੋਲਦੇ ਹਾਂ, ਧੀਰੇਂਦਰ ਉਹਨੂੰ ਚਮਤਕਾਰ ਦੱਸਦਾ ਹੈ। ਤਾਂ UPSC coaching ਦੇ ਜਾਣੇ ਪਛਾਣੇ ਅਧਿਆਪਕ ਡਾਕਟਰ ਵਿਕਾਸ ਦਿਵਿਆਕ੍ਰਿਤੀ ਵੀ ਆਪਣੀ ਇੱਕ ਕਲਾਸ 'ਚ ਦੂਜਿਆਂ ਦੇ ਦਿਮਾਗ ਪੜ੍ਹਨ ਦੀ ਕਲਾ ਬਾਰੇ ਕਹਿੰਦਾ ਕਿ ਸਾਈਕੋਲੋਜੀ ਵਿੱਚ ਕਈ ਲੋਕ ਹੁੰਦੇ ਆ ਜੋ ਉਸ ਲੈਵਲ ਤੱਕ ਪਹੁੰਚ ਜਾਂਦੇ ਜੋ ਅੱਖ ਦੇਖ ਕੇ ਸਭ ਕੁਝ ਪੜ੍ਹ ਲੈਂਦੇ ਕਿ ਸਾਹਮਣੇ ਵਾਲੇ ਦੇ ਮਨ ਵਿੱਚ ਕੀ ਚੱਲ ਰਿਹਾ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਧੀਰੇਂਦਰ ਸ਼ਾਸਤਰੀ ਦੇ ਬਾਰੇ ਤੇ ਮਨੋਵਿਗਿਆਨ ਦੇ ਬਾਰੇ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।